ਕਿੰਨੇ ਹੋਏ ਲਾਲਾ ਜੀ 60 ਹੋ ਗਏ ਜੀ 50 1 10 1 ਬੋਏ ਮਾਸਟਰ ਜੀ ਹੂੰ ਇਹ ਮੋਟਰਸਾਈਕਲ ਦੀ ਸਭ ਸੋਸ ਕੋਮੀ ਹੋਵੇ ਉਹ ਵੀ ਦੱਸ ਦੇ ਕੋ ਬੰਦਾ ਆਪ ਘਰੋਂ ਮੋਟਰਸਾਈਕਲ ਲੈ ਕੇ ਆਉ ਰੈਲੀ ਕਲਕੇ ਕਹ ਨਹੀਂ ਹੱਦ ਕੇ ਆਉ ਜੇ ਰੌਂਗ ਨਾ ਮੱਗ ਜੇ ਤਾਂ ਮੈਨੂੰ ਫੜ ਦਿਓ ਉਹ ਗੱਲ ਦਾ ਇੱਕ ਐਸੇ ਲਾਲਾ ਜੀ ਹਾਂ ਜੀ ਕੋਈ ਕੰਮ ਰਹਿ ਗਿਆ ਸੀ ਤੇ ਉਹ ਵੀ ਵਿੱਚੇ ਹੀ ਐਡ ਕਰ ਲੈਣਾ ਸੀ ਬਾਕੀ ਤਾਂ ਹੈਗੇ ਹੀ ਸਾਰੇ ਆਲਮੋਸਟ ਉਹ ਕੀ ਕਹੀਏ ਮਾਸਟਰ ਜੀ ਲੋੜਾਂ ਹੀ ਬਹੁਤ ਨੇ ਮਾਤਾ ਜੀ ਕੋਈ ਹੋਰ ਕੰਮ ਵੀ ਕਰ ਸਕਦਾ ਹੋਵੇ ਤਾਂ ਉਹ ਵੀ ਦੱਸਿਓ ਹੁਣ ਪੁਰਾਣੀ ਹੱਤੀ ਦੇ ਤਾਂ ਜਾਣੂ ਦਹੀਂ ਮਲਾ ਦੇਸ਼ ਮੈਂ ਤੈਨੂੰ ਵੱਡਾ ਜਰਨਲ ਸਟੋਰ ਵੀ ਖੋਲ ਕੇ ਦੇਣਾ ਨਾ ਗੱਲ ਐ ਇੱਕ ਨਾ ਮੈਨੂੰ ਕਿਉਂ ਨਹੀਂ ਖੋਲ ਕੇ ਦੇਣਾ ਉਹ ਮੇਰੇ ਘਾਟੇ ਦੇ ਸੌਦੇ ਆ ਉਹ ਮੇਰੇ ਰੌਂਗ ਨੰਬਰ ਆ ਤੇਰਾ ਨਾ ਹੀ ਦੇਸ਼ ਮਿੱਤਾਂ ਦਾ ਪਟੋਲ ਦਾ ਤੇਰਾ ਪੁੱਠਾ ਨਾ ਐ ਉਹਨੇ ਪਟੋਲ ਨਾ ਕੀ ਰੱਖਦਾ ਤੇਰਾ ਤੂੰ ਤਾਂ ਦੂਈ ਅੱਕ ਫਲ ਲਾ ਗਿਆ ਗੱਲ ਐ ਇੱਕ ਉਹ ਬੋਦੀ ਉਹ ਵੀ ਪਾਈਰ ਦੋ ਕਿਲੋ ਪਾ ਦੇਣਾ ਤੇ ਆਲੂ ਬਾਦੀ ਕਿਲੋ ਕਾ ਠੀਕ ਆ ਠੀਕ ਐ ਸੋਹੀ ਸਾਹਿਬ ਇਹ ਬੋਦੀ ਕੀ ਹੁੰਦਾ ਜੀ ਇਕੋ ਪਿੰਡ ਦੇ ਹੋ ਸਤਕਾਰ ਦਿਓ ਇੱਕ ਦੂਸਰੇ ਨੂੰ ਗੁਰਮਖੋ ਹੈ ਸ਼ੰਭੂਨਾਥ ਜੀ ਕੋ ਲਾਲਾ ਜੀ ਕੋ ਸੇਠ ਜੀ ਕੋ ਬਸ ਕਰ ਯਾਰ ਮਾਸਟਰ ਮੇਰੀ ਕਿਸਮਤ ਨਾ ਮੇਰਾ ਪਹਿਲਾ ਮਜ਼ਾਕ ਬਣਾਇਆ ਪਿਆ ਉਤੋਂ ਤੂੰ ਸਿਰ ਖਾਈ ਜਾਣਾ ਏ ਕਿਸਮਤ ਨਾ ਚਾਰ ਅੱਖਰਾਂ ਦਾ ਇੱਕ ਸ਼ਬਦ ਹੈ ਜਿਹਨੂੰ ਤੇਰੇ ਵਰਗੇ ਕਮਜ਼ੋਰ ਤੇ ਨਲਾਇਕ ਪਹਾੜ ਬਣਾ ਕੇ ਸਿਰ ਦੇ ਉੱਤੇ ਰੱਖ ਲੈਂਦੇ ਆ ਇੱਕ ਲਾਲਾ ਸ਼ੰਭੂਨਾਥ ਜੀ ਹੈ ਕਿਸਮਤ ਦਾ ਢੋੜਾ ਬਣਾ ਕੇ ਜ਼ਿੰਦਗੀ ਦੇ ਨਵੇਂ ਸਫ਼ਰ ਤੇ ਹੋ ਤੁਰੇ ਆ ਚੋਰਾ ਨੇ ਭਰੀ ਭराई ਦੁਕਾਨ ਖਾਲੀ ਕਰਤੀ ਸੀ ਨਾ ਲਾਲਾ ਜੀ ਨੇ ਜ਼ਹਿਰ ਪੀਤਾ ਨਾ ਹੀ ਕਿਸਮਤ ਦਾ ਰੋਣਾ ਰੋਇਆ ਜਵਾਨ ਜਹਾਨਾ ਲਾਲਾ ਜ਼ਿੰਦਗੀ ਨੂੰ ਅੱਗੇ ਕਿਉਂ ਵਿਹਲਾ ਫਿਰਦਾ ਰਹਿਣਾ ਉਹ ਚੱਕੋ ਯਾਰ ਖੁਸ਼ੀਆਂ ਵੀ ਜਵਾਨਾ ਹਾਸੇ ਉਗਣ ਕੇ ਹਾਸੇ ਬੇ ਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਓਹ ਹੋ ਹੋ ਆ ਟਮਾਟਰ ਆ ਸਸਰੀ ਜੀ ਸਸਰੀ ਕਾ ਜੀ ਸਸਰੀ ਕਾ ਵਿਬੋਦੀ ਆ ਟਵਾਟਰ ਕਿ ਮੈ ਲਾਇਨੇ ਚਣਕੇ ਵੇ ਦੇਏਗਾ ਕਿ ਮੈਂ ਕਹ ਕੇ ਦੂੰ ਹੋਰ ਤੈਨੂੰ ਉਹੀ ਬਲਾਉਂ ਚੱਲ ਪਾਣੀ ਆਂਟੀ ਜੀ ਸ਼ੰਭੂ 나ਥ ਕਹੋ ਚੰਗਾ ਸ਼ੰਭੂ ਚਾਚਾ ਜੀ ਚੰਗਾ ਵੀ ਇਹਦਾ ਲੇਖ ਲਓ ਫਿਰ ਹੈ ਯੋਗਾ ਬਸ ਦਨ ਹੈ ਹੈ ਪਾਣੋ ਆਂਟੀ ਜੀ ਵੇ ਅੱਗੇ ਤਾਂ ਮੈਨੂੰ ਕਮਲੀ ਦੱਸਦਾ ਸੀ ਇਹੇ ਵੇ ਕਦੋਂ ਤਾਂ ਉਹ ਸਹੀ ਨੰਬਰ ਹੋ ਮਿਲਿਆ ਉਹ ਮੈਂ ਤਾਂ ਆਪ ਤਾਜਾ ਤਾਜਾ ਸੰਭੂ ਚਾਚਾ ਬਣਿਆ ਮਾਈਟਰ ਜੀ ਮਾਈਟਰ ਜੀ ਜਿਹੜੇ ਰਾ ਆਏ ਆ ਉਸੇ ਰਾ ਬੈਕ ਹੋ ਜਾ ਕੀ ਗੱਲ ਹੋ ਗਈ ਅੱਜ ਪਿਆਉਣ ਵਾਲੇ ਵੀ ਪੀ ਫਿਰਦੇ ਆ ਉਹ ਜਿਹੜੇ ਪੀਂਦੇ ਸੀ ਤੁਸੀਂ ਪੀਣੋ ਹਟਾਤੇ ਸੱਪ ਵੀ ਨਾ ਪੀਂਦਾ ਨੇਮ ਚੱਕ ਗਿਆ ਲਾਟਰੀ ਵੀ ਨਹੀਂ ਅਸਲੋਂਦਾ ਪਿਆ ਹੈਂਗਰ ਮਾਈਟਰ ਜੀ ਅੱਗੇ ਨਾ ਵਦੋ ਬੈਕ ਹੋ ਜਾ ਤੁਸੀਂ ਪ੍ਰਵਚਨ ਦਿੰਨੇ ਆ ਭਾਸ਼ਣ ਦਿੰਨੇ ਆ ਮੇਰਾ ਸਾਰਾ ਕੰਮ ਈ ਕਰਕੇ ਰੱਖਤਾ ਕੋਈ ਗੱਲ ਨਹੀਂ ਸੋਹੀ ਵਰਗੇ ਪੰਜਾਬ 'ਚ ਅਜੇ ਬੜੇ ਬੈਠੇ ਆ ਸ਼ਰਾਬ ਨੂੰ ਪਿਆਰ ਕਰਨ ਵਾਲੇ ਲਾਟਰੇ ਬਹਿ ਜਾ ਚਾਹ ਪੀਨੇ ਆਪਾਂ ਉਹ ਚਾਹ ਵਾਲਾ ਬਿਜ਼ਨਸ ਬੰਦ ਕਰਤਾ ਤੁਰਦੇ ਫਿਰਦੇ ਨਾ ਜਿਹੜਾ ਉੱਤਰਦੇ ਫਿਰਦੇ ਲਾਟਰੀ ਤੂੰ ਤਾਂ ਪੀਲਾ ਤੇਰਾ दारू ਬਿਨਾ ਕੌਣ ਆ ਲਾਟਰੇ ਸੋਹੀ ਸਾਹਿਬ ਨਹੀਂ ਨਜ਼ਰ ਆ ਰਹੇ ਦਿਖਿਆ ਨਹੀਂ ਕਈ ਦਿਨ ਤੋਂ ਮੈਨੂੰ ਲੱਗਦਾ ਉਹਦੀ ਖਬਰ ਲੱਗਣ ਵਾਲੀ ਐ ਖੁਦਕੁਸ਼ੀ ਦੀ ਫਸਲ ਨਹੀਂ ਤਾਂ نسل ਨਹੀਂ ਕਰ ਜਾ ਹੀ ਕਰ ਜਾ ਮਰ ਜਾ ਤੂੰ ਮਰ ਜਾ ਵਾਹ ਐ ਹੁੰਦੀ ਆ ਅਣਖ ਵਾਲੀ ਗੱਲ ਉਹ ਜਿਹੜਾ ਪਦਾਰਥ ਪਿੱਛੇ ਲੁਕੋ ਕੇ ਰੱਖਿਆ ਉਹਨੂੰ ਅੱਗੇ ਰੱਖੋ ਹੂੰ ਲੁਕੋ ਕੇ ਕੀਤਾ ਜਾਣ ਵਾਲਾ ਕੰਮ ਜਾਂ ਚੋਰੀ ਹੁੰਦਾ ਈ ਆ ਪਾਪ ਨਾ ਤਾਂ ਤੁਸੀਂ ਚੋਰੀ ਕੀਤੀ ਐ ਨਾ ਪਾਪ ਕੀਤਾ ਜਮਣਾ ਤੇ ਮਰਨਾ ਉਸ ਕੁਦਰਤ ਦਾ ਨਿਯਮ ਹੈ ਪਰ ਇਨਸਾਨ ਪਰਮਾਤਮਾ aur ਕੁਦਰਤ ਤੋਂ ਅੱਗੇ ਲੰਘਦਾ ਜਾ ਰਿਹਾ ਹੈ ਮਰਨਾ ਉਹਨੇ ਆਪਣੇ ਹੱਥ ਚ ਕਰ ਲਿਆ ਹੈ ਮੈਂ ਤੁਹਾਨੂੰ ਮਰਨ ਤੋਂ ਰੋਕਣ ਨਹੀਂ ਆਇਆ ਮੈਂ ਤਾਂ ਸੋਚਿਆ ਕਿ ਚਲੋ ਜਾਂਦੇ ਬੰਦੇ ਨਾਲ ਦੋ ਚਾਰ ਗੱਲਾਂ ਹੀ ਕਰ ਲਈਏ ਕੀ ਨਾ ਥੋੜਾ ਹਾਂ ਦਲੇਰ ਸਿੰਘ ਸੋਹੀ ਕੰਮ ਵੀ ਦਲੇਰੀ ਵਾਲਾ ਕਰ ਰਹੇ ਹੋ ਬਹੁਤ ਬਹਾਦਰੀ ਦਾ ਕੰਮ ਹੈ ਮੈਨੂੰ ਸਮਝ ਨਹੀਂ ਆਉਂਦੀ ਕਿ ਸਾਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕੀ ਸੁੱਝੀ ਆਪਣਾ ਪਰਿਵਾਰ ਗਵਾ ਕੇ ਪਾਤਸ਼ਾਹੀਆਂ ਲੂਟਾ ਕੇ ਚਾਰੋਂ ਬੱਚੇ ਕੁਰਬਾਨ ਕਰਕੇ ਫੇਰ ਵੀ ਚੜ੍ਹਦੀ ਕਲਾ ਚ ਰਹਿ ਕੇ ये हुई है? इन पुत्रन के सीस पर वार दिए सुत चार चार मुए तो क्या हुआ जीवत कई हजार पर अफसोस कि उन्होंने कौम थे वारस अज एक ट्रैक्टर गवा के फसल च काटा खा के दिया बोतला चुकी फिरते हैं ਠੀਕ ਹੈ ਜੀ ਮਰਜ਼ੀ ਹੈ ਤੁਹਾਡੀ ਹਾਂ ਕੋਈ ਆਖਰੀ ਖੁਆਇਸ਼ ਹੋਵੇ ਤਾਂ ਦੱਸ ਦਿਓ ਜਾਂ ਲਾਣੇਦਾਰਨੀ ਨੂੰ ਕੋਈ ਸਨੇਹਾ ਦੇਣਾ ਹੋਵੇ ਜਾਂ ਗਿਆਪਾਲ ਸਿੰਘ ਨੂੰ ਕੁਝ ਕਹਿਣਾ ਹੋਵੇ ਜਿਨੇ ਵਿਚਾਰੇ ਨੇ ਸਵੇਰੇ ਕਰਜ਼ਾ ਚੁੱਕ ਕੇ ਤੁਹਾਡੀਆਂ ਅੰਤਮ ਰਸਮਾਂ ਕਰਨੀਆਂ ਨੇ ਚਲੋ ਮਿਲਦੇ ਆਓ ਮਿਲਣਾ ਤਾਂ ਕਾਦਾ ਹੁਣ ਕਿਉਂਕਿ ਗਿਆ ਬੰਦਾ ਕਦੇ ਮੁੜਦਾ ਨਹੀਂ ਤੇ ਅਗਲਾ ਜਨਮ ਹੁੰਦਾ ਨਹੀਂ